ਬਦਮਾਸ਼ਾਂ ਨੇ ਸੁੱਤੇ ਪਏ ਪਰਿਵਾਰ ਤੇ ਬੋਲਿਆ ਧਾਵਾ। ਬੇਰਹਿਮੀ ਨਾਲ ਕੁੱਟੇ ਪਤੀ ਪਤਨੀ, ਮਹਿਲਾ ਦਾ ਵੱਢ ਦਿੱਤਾ ਅੰਗੂਠਾ। ਤਿੰਨ ਗੱਡੀਆਂ 'ਚ ਸਵਾਰ ਹੋ ਕੇ ਆਏ ਸੀ ਬਦਮਾਸ਼। ਜੀ ਹਾਂ, ਪੰਜਾਬ 'ਚ ਵੱਡੀ ਵਾਰਦਾਤ ਹੋਈ ਹੈ। ਰਾਤ ਦੇ ਕਰੀਬ 11 ਵਜੇ ਦਾ ਸਮਾਂ ਸੀ। ਤਿੰਨ ਗੱਡੀਆਂ 'ਚ ਸਵਾਰ ਹੋ ਕੇ ਬਦਮਾਸ਼ਾਂ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਹਥਿਆਰਬੰਦ ਇਹ ਬਦਮਾਸ਼ ਕੰਧਾਂ ਟੱਪ ਘਰ 'ਚ ਦਾਖਲ ਹੋਏ ਤੇ ਜਾਂਦਿਆਂ ਸਾਰ ਸੁੱਤੇ ਪਏ ਪਤੀ ਪਤਨੀ ਦੀ ਬੇਰਹਿਮੀ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਕਾਫੀ ਸਮਾਂ ਬਦਮਾਸ਼ਾਂ ਵੱਲੋਂ ਦੋਵੇਂ ਪਤੀ ਪਤਨੀ ਦੀ ਕੁੱਟਮਾਰ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਬਦਮਾਸ਼ਾਂ ਨੇ ਮਹਿਲਾ ਦਾ ਅੰਗੂਠਾ ਵੱਢ ਦਿੱਤਾ। ਵਾਰਦਾਤ ਤੋਂ ਬਾਅਦ ਪੂਰਾ ਘਰ ਲਹੂ ਲੁਹਾਨ ਹੋ ਗਿਆ ਤੇ ਸ਼ਰੇਆਮ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਗੁੰਡਾਗਰਦੀ ਦੀ ਇਹ ਵੱਡੀ ਵਾਰਦਾਤ ਬਠਿੰਡਾ ਦੇ ਤਲਵੰਡੀ ਸਾਬੋ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਕੌਰਿਆਣਾ 'ਚ ਵੱਡੀ ਗਿਣਤੀ 'ਚ ਆਏ ਬਦਮਾਸ਼ਾਂ ਵੱਲੋਂ ਪਰਿਵਾਰ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਸਹਿਮਿਆ ਹੋਇਆ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਰਾਤ ਜੀ ਉਹ 10-15 ਬੰਦੇ ਆਏ ਨਾ, ਕੰਧਾਂ ਉੱਤੇ ਟੱਪ ਕੇ ਆਏ ਨਾ, ਅਣਪਛਾਤੇ ਬੰਦੇ ਨੇ ਆ ਕੇ ਬਸ ਵੱਢਣ ਹੀ ਮਾਰ ਗਏ, ਸੱਟਾਂ ਮਾਰ ਕੇ।
ਪਰਿਵਾਰ 'ਚ ਕਿਹਦੇ ਕਿਹਦੇ ਸੱਟਾਂ ਜੀ?
ਮੇਰੇ ਮੁੰਡੇ ਦੇ ਨੇ ਜੀ, ਮੇਰੀ ਨੂੰਹ ਦੇ ਨੇ ਜੀ, ਮੇਰੇ ਨੇ ਜੀ।
ਇਸ ਵਾਰਦਾਤ ਦੀ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਪ੍ਰਸ਼ਾਸਨ ਵੱਲੋਂ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਕੱਲ ਮਿਤੀ 21/1/25 ਨੂੰ ਰਾਤ 11 ਵਜੇ ਦੇ ਕਰੀਬ ਕੁਝ ਅਣਪਛਾਤੇ ਵਿਅਕਤੀਆਂ ਨੇ ਕੋਰਿਆਣਾ ਪਿੰਡ ਦੇ ਲਾਗੇ ਢਾਣੀਆਂ ਪੈ ਜਾਂਦੀਆਂ, ਉਹ ਇੱਕ ਸਿਮਰਜੀਤ ਸਿੰਘ ਨਾਂ ਦੇ ਵਿਅਕਤੀ ਦੇ ਤੇ ਉਹਦੀ ਘਰ ਵਾਲੀ ਅਮਨਦੀਪ ਕੌਰ ਦੇ ਜਿਹੜੀਆਂ ਹੈਗੀਆਂ ਸੱਟਾਂ ਮਾਰੀਆਂ ਸੀਗੀਆਂ ਘਰ ਦੇ ਅੰਦਰ ਵੜ ਕੇ, ਤੇ ਜਿਹਦੇ 'ਚ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸੀਗੇ ਦੋਨੋਂ ਹਸਬੈਂਡ ਵਾਈਫ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਜਿਹੜਾ ਹੈਗਾ ਹਸਪਤਾਲ ਉਹਨਾਂ ਨੂੰ ਐਡਮਿਟ ਕੀਤਾ ਸੀਗਾ, ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਬਿਆਨ ਲਿਖਿਆ ਗਿਆ ਹੈਗਾ ਅਮਨਦੀਪ ਕੌਰ ਦਾ, ਤੇ ਉਹਨਾਂ ਦੇ ਬਿਆਨਾਂ ਤੇ ਜਿਹੜੀ ਹੈਗੀ ਆ ਹੁਣ ਅਗਲੀ ਜਿਹੜੀ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹ ਦੋ ਵਿਅਕਤੀ ਇਹਦੇ ਵਿੱਚ ਬਾਈ ਨੇਮ ਹੈ, ਅੰਮ੍ਰਿਤਪਾਲ ਸਿੰਘ ਹੈ ਤੇ ਇੱਕ ਹੋਰ ਵਿਅਕਤੀ ਹੈਗਾ, ਤੇ 8 ਜਿਹੜੇ ਵਿਅਕਤੀ ਹੈਗੇ ਆ ਨਾਮਾਲੂਮ ਹੈ। ਤੇ ਇਹਨਾਂ ਦਾ ਮਾਮਲਾ ਇਹ ਸੀ ਵੀ ਜਿਹੜੀ ਅਮਨਦੀਪ ਕੌਰ ਹੈ, ਇਹਦੀ ਮਾਸੀ ਦਾ ਲੜਕਾ ਹੈ ਅੰਮ੍ਰਿਤਪਾਲ, ਤੇ ਉਹਨੇ ਇਹਦੇ ਹਸਬੈਂਡ ਦੇ ਚਾਚੇ ਦੇ ਲੜਕੇ ਦੀ ਭੈਣ ਦੇ ਨਾਲ ਜਿਹੜੀ ਹੈਗੀ ਹੈ ਭਜਾ ਕੇ ਜਿਹੜੀ ਸ਼ਾਦੀ ਕੀਤੀ ਸੀਗੀ, ਤੇ ਉਸ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਦੇਰ ਤੋਂ ਰੰਜਿਸ਼ ਚੱਲ ਰਹੀ ਸੀਗੀ। ਤੇ ਕੱਲ ਵੀ ਇਹਨਾਂ ਦੀ ਥੋੜੀ ਬਹੁਤੀ ਕੋਈ ਕਹਿਆ ਸੁਣੀ ਹੋਈ ਸੀਗੀ ਕਾਲਿਆਂ ਵਾਲੀ ਵਿਖੇ, ਤੇ ਜਿਸ ਤੋਂ ਬਾਅਦ ਆ ਕੇ ਰਾਤ ਵੇਲੇ ਉਹਨਾਂ ਨੇ ਇਹ ਸੱਟਾਂ ਮਾਰ ਦਿੱਤੀਆਂ।
ਫਿਲਹਾਲ ਪੀੜਤ ਪਤੀ ਪਤਨੀ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੇਖਣਾ ਹੋਵੇਗਾ ਪੁਲਿਸ ਆਖਰ ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ। ਦੇਖਣਾ ਹੋਵੇਗਾ ਜਾਂਚ ਤੋਂ ਬਾਅਦ ਹੁਣ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani TV.